ਲਓ ਜੀ, ਆਪਾਂ ਹੁਣ ਜਿਹੜੇ ਬਾਈ ਨੂੰ ਲਾਟਰੀ ਨਿਕਲੀ, ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਤੇਸ਼ ਛਾਬੜਾ।
ਰਤੇਸ਼ ਛਾਬੜਾ।
ਹਾਂਜੀ, ਅੱਛਾ। ਲੋਕਲ ਰਹਿਣ ਵਾਲੇ ਆ।
ਠੀਕ ਹੈ ਜੀ।
ਆਪਣੀ ਗਊਸ਼ਾਲਾ ਹੈਗੀ ਹੈ ਰਾਮਬਾਗ ਕੋਲੇ।
ਅੱਛਾ ਜੀ।
ਬਣੀ ਹੋਈ ਹੈ, ਗਊਆਂ ਦੀ ਸੇਵਾ ਕਰੀਦੀ ਹੈ।
ਠੀਕ ਹੈ ਜੀ।
ਅੱਜ ਗਊ ਮਾਤਾ ਨੇ ਕਿਰਪਾ ਕਰਤੀ।
ਅੱਛਾ ਜੀ।
ਲੱਖ ਰੁਪਈਆ ਨਿਕਲਿਆ। ਅੱਛਾ ਜੀ। ਉਮੀਦ ਹੈ ਨਹੀਂ ਸੀ ਆਪਾਂ ਨੂੰ, ਉਮੀਦ ਤੋਂ ਵੱਧ ਬਾਬੇ ਨੇ ਦਿੱਤਾ।
ਅੱਛਾ, ਕਿੰਨੇ ਰੁਪਏ ਦੀ ਲਾਟਰੀ ਪਾਈ ਸੀ?
7 ਰੁਪਏ।
7 ਰੁਪਏ ਦੀ ਲਾਟਰੀ।
11:45 ਪਾਈ ਸੀਗੀ।
ਅੱਛਾ।
1 ਵਜੇ ਰਿਜ਼ਲਟ ਆ ਗਿਆ। ਮੈਂ ਚੈੱਕ ਵੀ ਨਹੀਂ ਕੀਤਾ ਸੀ, ਮੈਂ ਤਾਂ ਸੁਨੇਹਾ ਭੇਜਿਆ ਦੁਕਾਨ ਤੇ ਵੀ ਲੱਖ ਵੀ ਨਿਕਲਿਆ।
ਠੀਕ ਹੈ ਜੀ।
ਆਪਾਂ ਤਾਂ ਖਾਟੂ ਸ਼ਾਮ ਨੂੰ ਮੱਥਾ ਟੇਕਿਆ ਤੇ ਆਪਾਂ ਇੱਥੇ ਆ ਗਏ ਸਿੱਧਾ।
ਓਕੇ, 1 ਲੱਖ ਰੁਪਏ ਨਿਕਲਿਆ, ਫਿਰ ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ, ਹੱਦ ਤੋਂ ਵੱਧ ਖੁਸ਼ੀ।
ਹੱਦ ਤੋਂ ਵੱਧ ਖੁਸ਼ੀ ਹੈ। ਠੀਕ ਹੈ ਜੀ, ਤਾਂ 1 ਲੱਖ ਰੁਪਏ ਦੇ ਵਿੱਚ ਕੀ ਕਰਨਾ ਚਾਹੋਗੇ?
ਕਾ ਤੁਹਾਨੂੰ ਪਤਾ ਹੀ ਹੈ, ਕਰਨਾ ਬਹੁਤ ਹੁੰਦਾ, ਪਰ ਫਿਰ ਵੀ ਪਰਮਾਤਮਾ ਨੇ ਡੰਗ ਸਾਰਤਾ, ਕੋਈ ਦੋ ਚਾਰ ਕੰਮ ਪੂਰੇ ਹੋ ਜਾਣਗੇ ਇੰਨੇ ਪੈਸਿਆਂ ਨਾਲ, ਠੀਕ ਹੈ ਨਾ ਜੀ। ਉਮੀਦ ਸੀਗੀ, ਨਿਕਲੇ ਆਪਾਂ ਨੂੰ ਲਾਟਰੀ, ਵਧੀਆ ਹੋਇਆ, ਬਹੁਤ ਵਧੀਆ।
ਮੈਂ ਤਾਂ ਜੀ ਦੇਖੋ ਵਧਾਈਆਂ ਦੇਣਾ ਚਾਹੁੰਦਾ।
ਅੱਛਾ ਜੀ।
ਛਾਬੜਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਹੈ। ਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਜ ਲੱਖ ਰੁਪਏ ਨਿਕਲਿਆ ਹੈ ਤੇ ਕੱਲ੍ਹ ਨੂੰ ਪ੍ਰਮਾਤਮਾ ਭਲੀ ਕਰੇ, ਸਾਡੀ ਦੁਕਾਨ ਤੋਂ ਕਰੋੜ ਕਰੋੜ ਵੀ ਨਿਕਲੇ, ਕਿਉਂਕਿ ਅੱਗੇ ਇੱਕ ਬੰਦੇ ਨੂੰ 2 ਕਰੋੜ ਨਿਕਲਿਆ ਸੀ। ਤੇ ਉਮੀਦ ਕਰਦੇ ਹਾਂ ਵੀ ਹਰ ਰੋਜ਼ ਉਹ ਮੇਰੇ ਸਤਿਗੁਰ ਦੇ ਘਰ ਕਮੀ ਕੋਈ ਨਹੀਂ, ਵੀ ਸਭ ਨੂੰ ਨਿਹਾਲ ਕਰਦੇ, ਲੱਖਾਂ ਤੇ ਕਰੋੜਾਂ ਰੋਜ਼ ਨਿਕਲਣ ਤੇ ਰੋਜ਼ ਹੀ ਸਾਰੇ ਸਾਡਾ ਸ਼ਹਿਰ ਵੀ, ਸਾਡਾ ਪੰਜਾਬ ਵੀ ਕਰੋੜਪਤੀ ਬਣੇ ਤੇ ਸਾਰੇ ਖੁਸ਼ਹਾਲੀ ਨਾਲ ਇੱਥੇ ਲਾਟਰੀ ਪਾਉਣ। ਲਾਟਰੀ ਪਾਉਣਗੇ ਤਾਂ ਵਾਹਿਗੁਰੂ ਕਿਰਪਾ ਕਰੂਗਾ, ਨਿਕਲਣਗੇ ਵੀ ਜ਼ਰੂਰ। ਇਸ ਕਰਕੇ ਹਰੇਕ ਨੂੰ ਇਹੀ ਹੈ ਵੀ 7 ਰੁਪਏ ਦੀ ਲਾਟਰੀ ਵਿੱਚ ਜੇ ਲੱਖ ਨਿਕਲਦਾ ਹੈ, 200 ਵਾਲੀ ਵੀ ਹੈ, 500 ਵਾਲੀ ਵੀ ਹੈ, ਸਾਰੀਆਂ ਹੀ ਲਾਟਰੀਆਂ ਇੱਥੇ ਅਵੇਲੇਬਲ ਹੈ। ਸਾਰੀ ਸਰਕਾਰੀ ਲਾਟਰੀ ਹੈ। ਕੋਈ ਵੀ ਆਪਦੀ ਲੀਗਲ ਤੌਰ ਤੇ ਆਪਦੀ ਟਿਕਟ ਪਾਉਂਦਾ ਹੈ, ਉਹ ਮਾਲਕ ਹੈ। ਉਹ ਮੇਰੇ ਸਤਿਗੁਰ ਦੇ ਘਰ ਕਮੀ ਕੋਈ ਨਹੀਂ। ਕਦੋਂ ਨਿਹਾਲ ਕਰ ਦੇਣਾ, ਕਦੋਂ ਕਰੋੜ ਆ ਜਾਣਾ, ਕਦੋਂ 2 ਕਰੋੜ ਆ ਜਾਣਾ। ਹੁਣ 10 ਕਰੋੜ ਦੀ ਲਾਟਰੀ ਨਵੀਂ ਆਈ ਹੈ, ਲੋਹੜੀ ਬੰਪਰ।
ਠੀਕ ਹੈ ਜੀ।
ਉਮੀਦ ਕਰਦੇ ਹਾਂ ਕਿ 10 ਕਰੋੜ ਵੀ ਆਪਣੀ ਦੁਕਾਨ ਤੋਂ ਨਿਕਲੇ। ਅਸੀਂ ਹਰੇਕ ਬੰਦੇ ਨੂੰ ਇਹੀ ਵਧਾਈ ਦਿੰਦੇ ਹਾਂ। ਬਹੁਤ ਬਹੁਤ ਮਿਹਰਬਾਨੀ।
ਓਹੋ, ਮੁਬਾਰਕਾਂ ਤੁਹਾਨੂੰ ਵੀ ਜੀ, ਤੁਹਾਨੂੰ ਵੀ। ਹੋਰ ਸੁਣਾਓ।